ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਜੈਮਲ ਸਿੰਘ ਕੋਲ ਪਹੁੰਚੇ ਆ ਤੇ ਲੈਨੇ ਆ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ, ਕਰਦੇ ਆ ਡਿਟੇਲ ਸਾਂਝੀ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ, ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਲਾਈ ਬੈਠੇ ਰੌਣਕਾਂ?
ਹਾਂਜੀ ਹਾਂਜੀ, ਲਾਈ ਬੈਠੇ ਜੀ।
ਓਕੇ ਜੀ, ਹੋਰ ਦੱਸੋ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ।
ਚਲੋ ਵਧੀਆ ਜੀ। ਤੇ ਇਹ ਕਿੰਨੇ ਪਸ਼ੂ ਆ?
ਪਸ਼ੂ ਇੱਕ ਹੀ ਆ ਵੀਰ ਜੀ।
ਇੱਕੋ ਮੈਂ?
ਹਾਂਜੀ, ਇੱਕੋ ਹੀ।
ਠੀਕ ਆ। ਤੇ ਐਡਰੈਸ ਕਰੀਏ ਪਹਿਲਾਂ ਨੋਟ।
ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
Mobile number ਉਨਾਸੀ ਅੱਠ ਸਤਾਹਠ ਉਣੰਜਾ ਨੌ ਚੁਰਾਨਵੇਂ।
ਠੀਕ ਹੈ। ਕਿੰਨਵਾਂ ਸੂਆ?
ਸੂਆ ਦੂਜਾ ਵੀਰ ਜੀ।
ਤੇ ਦੁੱਧ ਕੋਲ ਕਿੰਨਾ ਹੈ?
ਦੁੱਧ ਵੀਰ ਜੀ ਨੌ ਲੀਟਰ ਹੈ ਜੀ।
ਪੱਕਾ?
ਹਾਂ, ਕੱਟੀ ਮਗਰ, ਅੱਜ ਤੀਜਾ ਦਿਨ ਆ ਸੂਈ ਨੂੰ।
ਕੱਟੀ ਆ ਗਈ ਫੀਮੇਲ। ਤੀਜਾ ਦਿਨ, ਨੌ ਕਿਲੋ ਫਿਰ ਬੌਲਾ ਹੀ ਹੋਇਆ ਤੇ ਜੇ ਤੀਜਾ ਦਿਨ ਹੋਇਆ।
ਹੂੰ ਹਾਂਜੀ, ਬੋਲਾ ਬੋਲਾ। ਹਾਂਜੀ ਹਾਂਜੀ
ਦੁੱਧ ਬਾਰਾਂ ਕੁ ਕਿਲੋ ਤੁਹਾਡੇ ਆਈਡੀਏ ਨਾਲ ਕਰ ਜੂ ਇਹਦੇ ਨੂੰ, ਜ਼ਿਆਦਾ ਨਹੀਂ ਤੇ ਬਾਰਾਂ ਕੁ ਤੋਂ ਨਹੀਂ ਜ਼ਿਆਦੀ ਹਨਾ।
ਹਾਂਜੀ ਹਾਂਜੀ, ਵਧੀਆ ਵਧੀਆ, ਬਾਰਾਂ ਲੀਟਰ। ਹਾਂ, ਇਹਨਾਂ ਕੀ ਕੱਟੂ।
ਲਓ ਸੱਜਣੋ, ਖੋਲੋ ਫੌਜੀ ਸਾਹਿਬ, ਥਣ ਬੜੇ ਸੋਹਣੇ ਸੱਜਣੋ। ਤੇ ਟਾਈਮ ਨੋਟ ਕਰਿਓ ਜਰੂਰ, ਕੋਈ ਸਾਢੇ ਕੁ ਬਾਰਾਂ ਦੇ ਇੱਕ ਦੇ ਅੰਦਰ ਬਾਹਰ ਹੋਊਗਾ, ਇੱਕ ਇੱਕ ਵੱਜ ਗਿਆ ਹੋਊਗਾ ਹਨਾ।
ਹੂੰ, ਹਾਂਜੀ ਹਾਂਜੀ, ਇਹਨਾਂ ਕੀ ਦਿਨੇ ਸੱਤ ਵਜੇ ਚੋਈ।
ਤੇ ਟਾਈਮ ਨੋਟ ਕਰਿਓ ਜਰੂਰ। ਹਾਂ, ਇੱਕ ਦਾ ਸਮਾਂ ਆ ਗਿਆ ਇਹ ਤੇ ਦਿਨੇ ਛੇ ਸੱਤ ਵਜੇ ਦੀ ਚਵਾਈ ਆ, ਤੇ ਉਸ ਹਿਸਾਬ ਨਾਲ ਅੰਦਾਜ਼ਾ ਮੇਰੇ ਜੋ ਵੀ ਇਹ ਚੈਨਲ ਨਾਲ ਜੁੜੇ ਭੈਣ ਭਰਾ ਸਾਰੇ ਅੰਦਾਜ਼ਾ ਲਾਇਓ, ਕਿਉਂਕਿ ਇੰਨਾ ਟਾਈਮ ਹੋ ਗਿਆ ਤੇ ਇੰਨੇ ਟਾਈਮ ਦੇ ਵਿੱਚ ਕਿੰਨੀ ਬਣ ਗਈ ਤੇ ਕਿੰਨੀ ਹੋਰ ਬਣਨੀ ਆ। ਟਾਈਮ ਬਾਕੀ ਕਿੰਨਾ ਕੋਈ ਚਾਰ ਪੰਜ ਘੰਟੇ ਜਿਹੜਾ ਰਹਿ ਗਿਆ ਉਹਦੇ ਵਿੱਚ ਹੋਰ ਅਡਰ ਕੁਆਲਿਟੀ ਜਿਹੜੀ ਖੁੱਲਣੀ ਪੂਰੀ। ਥਣ ਬੜੇ ਸੋਹਣੇ ਆ, ਚਾਰੇ ਪੂਣੀਆਂ ਵਰਗੇ ਥਣ ਆ ਸੱਜਣੋ। ਮਿਲਕਮੈਨ ਵੀ ਚੰਗੀ ਆ ਬਿਲਕੁਲ, ਰੱਸਾ ਜਿਵੇਂ ਕਹਿ ਦਈਏ ਮੋਟਾ, ਐਵੇਂ ਮਿਲਕਮੈਨ ਲੱਗੀ ਆ। ਦੁੱਧ ਦੀ ਖਾਸ ਕਰਕੇ ਨਿਸ਼ਾਨੀ ਹੁੰਦੀ ਆ। ਤੇ ਬਾਕੀ ਅਡਰ ਕੁਆਲਿਟੀ ਬੈਕਗਰਾਉਂਡ ਪੂਰੀ ਤਿਆਰ ਕੀਤੀ ਆ, ਇਹ ਹਿਸਾਬ ਨਾਲ ਤਿਆਰ ਕੀਤੀ ਕਿ ਕਿਉਂਕਿ ਟਾਈਮ ਕਾਫੀ ਰਹਿੰਦਾ ਨਾ, ਚਾਰ ਪੰਜ ਘੰਟੇ ਟਾਈਮ ਰਹਿੰਦਾ, ਉਹ ਹਿਸਾਬ ਨਾਲ ਹੋਰ ਕਿੰਨੀ ਕੁ ਬਣਨੀ ਆ ਉਹ ਤੁਸੀਂ ਅੰਦਾਜ਼ਾ ਆਪਣਾ ਜੈਸ ਆਪ ਲਾਉਣਾ। ਝੋਟੀ ਸੋਹਣੀ ਆ, ਸਿੰਗ ਸੁੰਗ ਬੜਾ ਸੋਹਣਾ ਲੱਗਾ, ਗੋਲ ਸਿੰਗ ਨਿੱਕਾ ਕੁ ਲੱਗਾ, ਕੱਦ ਕਾਠ ਫੁੱਲ ਵੱਡਾ। ਜਦੋਂ ਪਸ਼ੂ ਸੂਸਾ ਚ ਆਉਂਦਾ ਥੋੜਾ ਬਹੁਤਾ ਤੁਹਾਨੂੰ ਪਤਾ ਹੈ ਲੇਸਪੁਣਾ ਜਿਹਾ ਥੋੜਾ ਜਿਹਾ ਵਿਖਾਉਂਦਾ ਹੈ ਤਾਜੀ ਸੂਈ ਕਰਕੇ। ਤੇ ਫੌਜੀ ਸਾਹਿਬ ਛੱਡ ਦਿਓ ਬੱਚਾ, ਇੱਕ ਇੱਕ ਧਾਰ ਮਰਵਾ ਕੇ ਇਸ ਤਰ੍ਹਾਂ ਇੱਕ ਅੱਧੀ ਕਢਵਾ ਦਈਏ, ਪਤਾ ਲੱਗ ਜਾਂਦਾ ਕਿ ਕਿੱਦਾਂ।
ਇਸ ਤਰ੍ਹਾਂ ਹੀ ਮੜੀ ਮਾਰ ਮੋਤਰਾ ਧਾਰਾ ਮਾਰਦੇ,
ਹਾਂ, ਇੱਕ ਅੱਧੀ ਥੱਲੇ ਮਾਰ ਦਿਓ ਤੇ ਥੱਲੇ ਮਾਰ ਹੀ ਦਿਓ, ਇਸ ਤਰ੍ਹਾਂ ਹੀ ਮਾਰ ਦਿਓ ਹਨਾ।
ਇਸ ਤਰ੍ਹਾਂ ਹੀ ਮਾਰਦੇ ਧਾਰਾ। ਲਓ।
ਲਓ ਜੀ, ਕਿਆ ਬਾਤ ਹੈ, ਸਾਰੇ ਥਣਾਂ ਚੋਂ ਮਾਰ ਦਿਓ। ਤੇ ਬਹੁਤ ਚਵਾਈ ਪੋਲੀ ਸੱਜਣੋ, ਬਿਲਕੁਲ ਰੂੰ ਵਰਗੀ ਚਵਾਈ ਆ ਪੋਲੀ। ਚਲੋ ਮੈਂ ਤਾਂ ਨਹੀਂ ਪਸਮੀ, ਜਿਹੜਾ ਇੱਕ ਅੱਧਾ ਡੋਕਾ ਹੈ ਉਹਦੇ ਹਿਸਾਬ ਨਾਲ ਹੀ ਅੰਦਾਜ਼ਾ ਲਾਇਆ ਕਿ ਬੜੀ ਪੋਲੀ ਹੋਊਗੀ, ਰੂੰ ਵਰਗੀ ਬਿਲਕੁਲ ਹਨਾ।
ਚੱਲ ਬੰਨ ਦੇ, ਬੰਨ ਦੇ।
ਤੇ ਬਾਈ ਜੈਮਲ ਕੀ ਜੈਸ ਨੋ ਕਰ ਦਈਏ?
ਹਾਂਜੀ, ਵੀਰ ਜੀ, ਦੇਣ ਲੈਣ ਵਾਲਾ ਮੁੱਲ ਕਰੀਏ ਆਪਾਂ, ਜਾਣ ਵਾਲਾ ਕਰੀਏ, ਪਚਾਨਵੇਂ ਹਜ਼ਾਰ ਰੁਪਈਆ।
ਬਿਲਕੁਲ ਜਾਨ ਵਾਲਾ ਹੀ ਕੰਮ ਕਰੀ। ਹਾਂ, ਨਹੀਂ, ਪਿਆਰ ਮੁਹੱਬਤ ਖੁੱਲਾ ਕਰ ਸੱਜਣਾ, ਇੰਜ ਨਾ ਕਰ।
ਹਜ਼ਾਰ ਰੁਪਈਆ ਅੱਜ ਕੱਲ੍ਹ ਘੱਟ।
ਨਿਜਾਰ ਨਾ ਸੱਜਣਾ ਕੀ ਬਣਨਾ ਏ, ਸੌਣ ਸਾਨ ਲੱਗਾ ਏ,
ਹਾਂ ਨਹੀਂ ਲੱਗਾ ਸੌਣ, ਤੁਹਾਨੂੰ ਪਤਾ ਵੀ ਆਪਾਂ ਡੇਢ ਡੇਢ ਦੋ ਦੋ ਲੱਖ ਦੀ ਮੈਂ ਵੇਚੀ ਆ, ਬਾਜ਼ਾਰ ਡਾਊਨ ਕਰਕੇ ਇੰਨੇ ਦੀ ਦੇ ਦਿੰਦੇ ਆ।
ਭੈਣਾਂ ਭਰਾਵਾਂ ਨੇ ਦੂਰੋਂ ਨੇੜੇ ਆਉਣਾ ਹੁੰਦਾ। ਨਹੀਂ ਜੈਤਨ ਹੋਰ ਕਰ ਦੇ,
ਨੱਬੇ ਹਜ਼ਾਰ ਦੀ ਦੇ ਦਾਂਗੇ ਜੀ।
ਦੋ ਛੱਡ ਦੇ, ਛੱਡ ਦੇ ਮੇਰਾ ਭਰਾ, ਸੋਹਣਾ ਜਿਹਾ ਬਣ ਕੇ ਹਨਾ।
ਨਹੀਂ ਦੋ ਨਹੀਂ, ਹਜ਼ਾਰ ਛਡਾ ਚੱਲ ਭਰਾ ਦੇ ਦਾਂਗੇ।
ਦੋ ਸੱਜਣੋ, ਮੈਂ ਵੀ ਪਸਮ ਆਈ ਆ, ਕਿਉਂਕਿ ਇਹ ਹੁੰਦੀ ਆ ਖਾਨਦਾਨੀ। ਆਪੇ ਅੰਦਾਜ਼ਾ ਲਾ ਲਿਓ ਕਿ ਵੇਖ ਲਓ, ਤੁਹਾਨੂੰ ਲਾਗੋਂ ਨੇੜੋਂ ਚੈੱਕ ਕਰਵਾ ਰਹੇ ਆ। ਮੈਂ ਡੋਕੇ ਪਾਉਂਦੀ ਆਉਂਦੀ ਆ, ਇਹਨੇ ਬਿਲਕੁਲ ਹੁਣੇ ਦੋ ਮਿੰਟਾਂ ਦੇ ਮਿੰਟ ਦੇ ਵਿੱਚ ਹੀ ਸਕਿੰਟ ਦੇ ਪਸਮ ਆਉਣਾ ਤੇ ਚੰਗੀ ਨਿਕਲੂਗੀ। ਚੋਣ ਚਵਾਈ ਬਿਲਕੁਲ ਚੰਗੀ ਆ, ਖਰੀਦਦਾਰੀ ਕਰਿਓ। ਅਠਾਸੀ ਹਜ਼ਾਰ ਦੀ ਹਾਂ ਤੇ ਨਾ ਹੀ ਕੀਤੀ ਆ। ਮੈਂ ਤਾਂ ਕੱਦ ਕਾਠੀ ਫੁੱਲ ਵੱਡਾ, ਗੋਲ ਨਿੱਕੀ ਸਿੰਗੀ ਆ ਤੇ ਥੋੜ੍ਹਾ ਜਿਹਾ ਭੁਲੇਖਾ ਪਾਊਗੀ ਮਾਲਵੇ ਪਿੰਡ ਦੇ ਹਿਸਾਬ ਨਾਲ, ਕਿਉਂਕਿ ਸਿੰਗੀ ਕਰਕੇ। ਉਂਝ ਭਾਵੇਂ ਸਾਡੇ ਇੱਧਰ ਦੀ ਹੋਵੇ ਮੱਝ ਏਰੀਏ ਦੀ, ਇਹ ਗੱਲ ਦਾ ਬਾਈ ਨੂੰ ਪਤਾ ਹੋਊਗਾ। ਆਪਣੀ ਖਰੀਦਦਾਰੀ ਕਰਿਓ ਜਿੰਦੇ ਮਨ ਨੂੰ ਲੱਗ ਗਈ, ਸਾਡੇ ਮਨ ਨੂੰ ਲੱਗੀ ਝੋਟੀ ਚੰਗੀ ਆ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ ਅਪਡੇਟ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ।